SSP Mohali ਸਾਡੇ ਨਾਲ ਨੇ, ਜਿਹੜੀ ਘਟਨਾ 11 ਫੇਸ ਦੇ ਵਿੱਚ ਹੋਈ ਹੈ। ਸਰ, ਕੀ ਜਿਹੜੇ ਮਾਮਲੇ ਦੇ ਵਿੱਚ ਅਪਡੇਟ ਹੈ?
ਜੀ, ਇਹਦੇ 'ਚ ਜਿਹੜਾ ਹੈਗਾ ਇੱਕ ਬੱਚੇ ਦੀ ਡੈਥ ਹੋ ਗਈ ਸੀ ਇੱਕ ਦਿਨ ਪਹਿਲਾਂ, ਡੈਥ ਅੱਜ ਹੋਈ ਹੈ, ਇੱਕ ਦਿਨ ਪਹਿਲਾਂ ਉਹਦੇ 'ਚ ਚਾਕੂ ਮਾਰਤਾ ਸੀਗਾ ਕਿਸੇ ਪ੍ਰਵਾਸੀ ਨੇ। ਉਹਦੇ ਵਿੱਚ ਜੀ ਅਸੀਂ ਜਿਹੜਾ ਹੈਗਾ ਸਾਰੇ ਬੰਦੇ ਇਹਨਾਂ ਦੇ ਜਿਹੜੇ ਦੋਸ਼ੀ ਸੀਗੇ 7 ਦੇ ਕਰੀਬ, ਉਹਦੇ ਰਾਉਂਡ ਅਪ ਕੀਤੇ ਹੋਏ ਆ ਜੀ ਸਾਰੇ। ਤੇ ਜਿਹੜਾ ਇਹਦੇ ਨਾਲ ਆਹ ਰਹਿ ਗਿਆ ਆਪਣਾ, ਇਹਨਾਂ ਦਾ ਕੋਈ ਗਰਜ ਸੀਗਾ ਵੀ ਹਸਪੀਟਲ 'ਚ ਇਲਾਜ ਜਲਦੀ ਨਹੀਂ ਹੋਇਆ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਅਸੀਂ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਹੋਈ ਹੈਗੀ ਹੈ ਜੀ ਵੀ ਜਿਹੜੀ ਵੀ ਕੋਈ ਬਣਦੀ ਕਾਰਵਾਈ ਹੋਊਗੀ, ਚਾਹੇ ਉਹ ਪੁਲਿਸ ਮੁਲਾਜ਼ਮ ਚਾਹੇ ਹਸਪੀਟਲ ਦਾ ਹੋਵੇ, ਪੋਸਟਮਾਰਟਮ ਤੋਂ ਬਾਅਦ ਜਿਹਦੀ ਕੋਤਾਹੀ ਨਿਕਲੂਗੀ ਬਰਾਬਰ ਕਾਰਵਾਈ ਕਰਾਂਗੇ, ਬਣਦੀ ਕਾਰਵਾਈ ਜੋ।
ਕਿੰਨੇ ਦੋਸ਼ੀ ਫੜੇ ਜੀ ਹੁਣ?
7 ਟੋਟਲ ਰਾਉਂਡ ਕੀਤੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸਾਰੇ ਅਲੱਗ-ਅਲੱਗ ਪ੍ਰਵਾਸੀ ਹੈਗੇ, ਬਾਹਰ ਦੇ ਰਹਿਣ ਵਾਲੇ, ਪਰ ਹਲੇ ਚੰਡੀਗੜ੍ਹ ਫੈਦਾਂ ਦੇ ਰਹਿਣ ਵਾਲੇ ਹੈਗੇ ਜੀ, ਹਾਲੇ ਤੱਕ ਟਰੇਸ ਹੋ ਰਹੇ ਆ ਜੀ। ਠੀਕ ਹੈ ਜੀ, thank you.
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ SSP Mohali ਨੇ ਦੱਸਿਆ ਕਿ 8 ਬੰਦੇ ਜਿਹੜੇ ਅਰੈਸਟ ਕਰ ਲਏ ਨੇ ਉਸ ਮਾਮਲੇ ਦੇ ਵਿੱਚ, ਜੋ ਮੋਹਾਲੀ ਦੇ ਫੇਸ 11 ਦੇ ਵਿੱਚ ਘਟਨਾ ਵਾਪਰੀ ਹੈ। ਇੱਕ ਨੌਜਵਾਨ ਨੂੰ ਕੁਝ ਪ੍ਰਵਾਸੀਆਂ ਨੇ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਿੰਦੇ ਹਾਂ, ਸ਼ਿਵਰਾਤਰੀ ਮੌਕੇ ਮੱਥਾ ਟੇਕਣ ਜਾ ਰਹੇ ਸੀ। ਦੱਸਿਆ ਕਿ ਪ੍ਰਵਾਸੀ ਆਪਸ 'ਚ ਲੜ ਰਹੇ ਸੀ, ਜਿਨ੍ਹਾਂ ਦੀ ਲੜਾਈ ਛੁਡਾਉਣ ਵਾਸਤੇ ਨੌਜਵਾਨ ਗਿਆ ਸੀ, ਜੋ ਪਰਿਵਾਰਕ ਮੈਂਬਰ ਵੱਲੋਂ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਉਹਨਾਂ ਦੋਸ਼ੀਆਂ ਨੇ ਉਸ ਪੰਜਾਬੀ ਨੌਜਵਾਨ ਦੇ ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਅੱਜ ਫੋਰਟਿਸ ਹਸਪਤਾਲ ਦੇ ਬਾਹਰ ਪਰਿਵਾਰ ਵੱਲੋਂ ਧਰਨਾ ਲਗਾਇਆ ਹੋਇਆ। ਦੂਜੇ ਪਾਸੇ ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। 8 ਜਿਹੜੇ ਦੋਸ਼ੀ ਨੇ ਹੁਣ ਤੱਕ ਕਾਬੂ ਕਰ ਲਏ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।